ਥੋੜੇ ਥੋੜੇ ਪੁੱਤ, ਥੋੜੇ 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 ਪਾਈ ਕਰ।
ਦਾਦੂ ਨੂੰ ਨਹੀਂ ਖਾਣ ਦੇਣੇ।
ਚੱਕ ਦੇ ਫੱਟੇ।
ਉਹ ਤੇਰੀ, ਆਹ ਦੇਖ ਲਓ ਬਾਈ, ਚੌਲਾਂ ਦੀ ਚੌਲਾਂ ਦੀ ਸ਼ਕੀਨ, ਚੌਲਾਂ ਦੀ ਸ਼ਕੀਨ ਸਾਡੀ ਇੰਨੀ ਹੈ ਨਾ ਇਹ।
ਹਾਂ ਹਾਂ। ਕਹਿੰਦੀ ਦਾਦੂ ਤੂੰ ਖੜਦਾ ਹਲੇ।
ਦਾਦੂ ਨੂੰ ਕਹਿੰਦੀ ਤੂੰ ਕੱਢ ਜਾ ਜੇ ਮੈਨੂੰ
ਕਹਿੰਦੇ ਹਲੇ ਨਾ ਖਾ ਤੂੰ। ਕਹਿੰਦੀ ਪਹਿਲਾਂ ਮੈਂ- ਪਹਿਲਾਂ ਮੈਨੂੰ ਖਾ ਲੈਣ ਦੇ।
ਪਹਿਲਾਂ ਮੈਨੂੰ। ਓਏ ਲੱਡੂ, ਓਏ ਨੂਰ ਪੁੱਤ, ਚੌਲ ਖਾਂਦੀ ਏ ਤੂੰ?
ਨੂਰ ਨੇ ਦੇ ਨੂਰ ਨੇ ਦੇਖਿਆ ਵੀ ਦੁੱਧ ਪਿਆ ਵਾ ਚਲੋ ਅੱਜ।
ਹਾਂ ਬਾਈ, ਚੌਲ ਬਹੁਤ ਖਾਂਦਾ ਲੱਡੂ ਸਾਡਾ।
ਹੂੰ।
ਹੈਂ, ਤੇ ਪਾਪਾ ਜੀ ਕਹਿੰਦੇ ਇੰਨੇ ਦਾ ਮੈਂ ਨਹੀਂ ਖਾਂਦਾ ਜਿੰਨਾ।
ਮੈਂ ਮੈਨੂੰ ਕਹਿੰਦੀ ਦੁੱਧ ਤੂੰ ਨਾ ਖਾਈ ਹਲੇ।
ਨੂਰੂ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ।
ਚਾਚੀ ਕਾ ਬੁਲਾ ਦੇ ਪੁੱਤ, ਚਾਚੀ ਘਰ ਬੇ ਬੁਲਾਉਂਗੇ।
ਹੱਥ ਜੋੜ ਕੇ ਬੁਲਾ ਮੇਰਾ ਪੁੱਤ, ਹੱਥ ਜੋੜ ਬੁਲਾਈ ਸਤਿ ਸ੍ਰੀ ਅਕਾਲ ਇੱਧਰ ਨੂੰ।
ਹੱਥ ਜੋੜ, ਚਮਚਾ ਰੱਖ ਦੇ ਉਹਦਾ। ਚਮਚਾ ਰੱਖ। ਹੱਥ ਜੋੜ ਕੇ ਪੁੱਤ, ਹੱਥ ਜੋੜ ਕੇ, ਹੱਥ ਜੋੜ। ਹਾਂ, ਸਾਰਿਆਂ ਨੂੰ।
ਹਾਂ, ਤੂੰ ਤੂੰ ਕਿਆ ਖਾਂਦਾ ਏ?
ਚੌਲ ਚੌਲ।
ਚੀਜੀ ਚੌਲ।
ਹਾਂ ਹਾਂ
ਬਾਈ ਚੌਲ ਇਹਦੇ ਫੇਵਰੇਟ ਆ ਜੀ। ਹੈਂ, ਐਨ ਜੁੱਟੀ ਪਈ ਆ ਚੌਲਾਂ ਪਰੋਂ, ਐਨ ਜੁੱਟੀ ਪਈ ਆ।
ਹਾਂ, ਦਾਦੂ ਗੱਲ।
ਹੂੰ, ਚੌਲ ਜਿੰਨੇ ਮਰਜ਼ੀ ਖਿਲਾ ਲਓ। ਹਜੇ ਪਾਪਾ ਜੀ ਘੱਟ ਚਮਚਾ ਭਰਦੇ, ਜ਼ਿਆਦਾ ਭਰਦੇ।
ਮੈਂ ਤਾਂ ਪਾਉਣੇ ਨਹੀਂ ਦਿੰਦੀ। ਪਹਿਲਾਂ ਮੇਰੇ ਚਮਚੇ ਪਰ ਤਾਂ ਤਾਰਦੀ ਏ।
ਹਾਂ, ਵੀ ਮੈਨੂੰ ਖਾਣ ਤੋਂ ਪਹਿਲਾਂ।
ਹਾਂ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਭਾਈ। ਤੇ ਇੱਧਰ ਨੂਰ ਸਾਡੀ ਲੱਗੀ ਹੋਈ ਆ ਪੇਟ ਪੂਜਾ ਕਰਨ।
ਹੂੰ।
ਵਾਹ ਵੀ ਵਾਹ, ਸ਼ਾਬਾਸ਼। ਤੇ ਪੱਪ ਤਾਂ ਕਰਦੇ ਇੱਕ ਇੱਧਰ ਨੂੰ, ਉੱਪਰ ਮੂੰਹ ਚੱਕ ਕੇ ਇੱਧਰ ਪੁੱਤ।
ਉੱਪਰ ਨੂੰ ਮੂੰਹ ਕਰਕੇ ਪਾ ਦੇ, ਕਰਦੇ ਪੁੱਤ।
ਪਰ ਨਹੀਂ, ਕਹਿੰਦੀ ਬਈ ਹੁਣ ਚੌਲ ਖਾਣ ਤੋਂ ਪਹਿਲਾਂ, ਬਾਕੀ ਗੱਲਾਂ ਬਾਅਦ ਚੋਂ, ਪਹਿਲਾਂ ਚੌਲ।
ਚੌਲ ਖਾ ਲੈਣ ਦੋ ਪਹਿਲਾਂ ਮੈਨੂੰ। ਹਾਂ, ਚੌਲ ਪਹਿਲਾਂ ਚੌਲ।
ਕਹਿੰਦੀ ਮੇਰੇ ਚੌਲ। ਹਾਂ, ਲਓ ਜੀ, ਪੂਰੀ ਜੁਟੀ ਪਈ ਆ। ਦੁੱਧ ਕਰਕੇ ਇਹਨੂੰ ਜ਼ਿਆਦਾ ਸਵਾਦ ਲੱਗਦੇ, ਮੈਂ ਕਹਿੰਦਾ ਪਾਪਾ ਜੀ।
ਹਾਂ ਹਾਂ, ਮਿਰਚ ਘਟ ਗਈ।
ਹੂੰ, ਮਿਰਚ ਘਟ ਗਈ, ਹਾਂ, ਤਾਂ ਕਰਕੇ ਜ਼ਿਆਦਾ ਖਾਂਦੀ ਆ ਲੱਡੂ ਜਿਹਾ।
ਹਾਂ।
ਆ ਦੇਖੋ ਜੀ ਨੂਰ ਸਾਡਾ ਕਿੰਨਾ ਉੱਲਾ ਪੁੱਤ। ਤਾਰਤੀ ਚੁੰਨੀ ਤੈਂ, ਤਾਰੀ ਕਾਹਤੇ ਤੀ? ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ।
ਦੀਦੀ
ਨਾਲੇ ਹਿਚਕੀ ਵੀ ਲੱਗੀ ਵੀ ਆ। ਤੇ ਇੱਧਰ ਵੀ ਮਿਲੋ ਭਾਈ ਸਾਡੇ ਲੱਡੂ ਨੂੰ।
ਸਤਿ ਸ਼੍ਰੀ ਅਕਾਲ। ਬੁਲਾਓ ਚਾਚੀ ਕਾ, ਤੂੰ ਬੁਲਾ ਚਾਚੀ ਕਰ।
ਓਏ ਮਨਕੀਰਤ, ਚਾਚੀ ਕਾਲ ਬੁਲਾ ਦੇ ਯਾਰ,
ਮਨਕੀਰਤ ਬੁਲਾ ਚਾਚੀ, ਬੁਲਾਓ। ਚਾਚੀ ਕਾ, ਚਾਚੀ ਕਾ ਕਰੋ, ਚਾਚੀ ਕਾ, ਚਾਚੀ ਕਾ ਕਰੋ।
ਮਰਜ਼ੀ ਦਾ ਮਾਲਕ ਆ। ਹਾਂਜੀ ਮਾਤਾ ਜੀ,
ਹੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਭਾਈ ਕਚਹਿਰੀ ਫੇਰ ਲਾਈ ਵੀ ਆ। ਹੈ ਕਿਆ ਬਾਤਾਂ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਗੱਬੇ ਵਾਲੀ
ਹੋਰ
ਕਚਹਿਰੀ ਤਾਂ ਲੱਗਣੀ ਆ ਫਿਰ, ਕਚਹਿਰੀ ਦੇ ਪਿੱਛੇ ਵੀ ਕੋਈ ਖਾਸ ਵਜ੍ਹਾ ਹੁੰਦੀ ਆ।
ਭੈਣ। ਹਾਂ,
ਹਮ।
ਕਚਹਿਰੀ ਲਾਏ ਬਗੈਰ ਸਰਦਾ ਨਹੀਂ ਹੈਗਾ,
ਹਾਂ ਅੱਛਾ ਹਾਂਜੀ।
ਸਾ ਲਾਉਣੀ ਪੈਂਦੀ ਹੈ।
ਪਤਾ ਵੀ ਚੱਲਣਾ ਨਹੀਂ ਕੰਮ ਉਹਦੇ ਬਿਨਾਂ,
ਹਾਂ, ਵੀ ਕੰਮ ਚੱਲਣਾ ਨਹੀਂ।
ਉਹ ਕਾਤੇ?
ਉਹ ਕਹਤੇ ਕਿਆ
ਹਾਂ
ਕੰਮ ਚ ਜੂ ਨਹੀਂ ਸਰਕਦੀ।
ਬਈ ਹੁਣ ਕਚਹਿਰੀ ਲਾਏ ਵੇ ਹੁਣ ਅੱਗੇ।
ਕਚਹਿਰੀ ਨਹੀਂ, ਅੱਜ ਤਾਂ ਕੋਰਟੇ ਲੱਗਿਆ ਪਿਆ ਉਰੇ,
ਹਾਂ
ਹਾਂ
ਜੱਜ ਦੋ ਦੋ
ਆ
ਅਸੀਂ ਆਪੇ ਜੱਜ ਆ, ਆਪੇ ਵਕੀਲ ਆ।
ਵਕੀਲ
ਕਚਹਿਰੀ ਕਚਹਿਰੀ ਵਿੱਚ ਵੀ ਤਾਂ ਕੋਟੇ ਹੁੰਦੀ ਆ, ਹੱਦ ਹੋ ਗਈ ਦੱਸ।
ਤੇ ਕੋਰਟ ਸਮਝ ਲੈ, ਕਚਹਿਰੀ ਸਮਝ ਲੈ, ਹੈ ਕਚਹਿਰੀ ਹੈ, ਕਚਹਿਰੀ ਵਿੱਚ
ਜਾ
ਹਾਂ ਹਾਂਜੀ।
ਜੱਜ ਫੈਸਲਾ ਕਰਦਾ ਹੁੰਦਾ।
ਅੱਛਾ ਜੀ।
ਅਸੀਂ ਆਪੇ ਜੱਜ ਆ, ਅਸੀਂ ਆਪੇ ਵਕੀਲ ਆ।
ਸਾਰਾ ਕੁਛ ਆਪੇ ਹੈ।
ਅੱਛਾ ਜੀ।
ਹੂੰ ਹੁਣ ਜੇਬ ਥੋੜੀ ਜਿਹੀ ਹੌਲੀ ਕਰ ਲਈ,
ਠੀਕ।
ਸਤਿ ਸ਼੍ਰੀ
ਹਾਂ ਹਾਂ
ਜਿਹੜੇ ਜਿਹੜੇ ਦੱਸਣਾ ਏ ਆ ਸੁਣੀ ਜਾਈ।
ਅਕਾਲ ਦੱਸੋ।
ਹਾਂ
ਜੱਜ ਸਾਹਿਬ ਫੈਸਲਾ ਲੱਗੇ ਕਰਨ।
ਹਾਂ
ਜੱਜ ਸਾਹਿਬ ਪਾਪਾ ਜੀ ਬੋਲੇ ਉੱਧਰ ਦੇਖਦਾ, ਜੱਜ ਸਾਹਿਬ ਫੈਸਲਾ ਲੱਗੇ ਕਰਨ।
ਹਾਂ, ਤੇ ਉਹ ਲਿਆਣੇ ਨੂੰ ਤਿਆਰ ਹੋ ਜੀ, ਹੁਣ ਜੇਬ ਹੌਲੀ ਕਰਨੇ ਨੂੰ ਤਿਆਰ ਹੋ ਜੀ।
ਹਾਂਜੀ, ਬੋਲੋ ਜੀ ਜੱਜ ਸਾਹਿਬ।
ਲੈ ਮੰਮੀ,
ਹਾਂਜੀ।
ਹਾਂ,
ਪਹਿਲਾਂ ਵਕੀਲ ਲੜੂਗੇ ਤਾਂ ਜੱਜ ਦੱਸੂਗਾ ਵੀ ਕਰਨਾ ਕਿਆ ਹੈ।
ਵਕੀਲ ਤਾਂ ਲੜਦੇ ਆ, ਰੋਜ਼ ਲੜਦੇ ਵਕੀਲ।
ਹਾਂ ਹਾਂ ਵਕੀਲ
ਪਹਿਲਾਂ ਵਕੀਲ ਮੁਰਗਿਆਂ ਵਾਂਗੂ ਲੜੂਗੇ।
ਤਰੀਕ ਆ ਜਾਂਦੀ ਹੈ, ਪਹਿਲਾਂ ਲੜ ਪੈਂਦੇ ਆ।
ਵਕੀਲ ਤਾਂ ਲੜਦੇ ਆ, ਪਰ ਤੁਸੀਂ ਦੂਈ ਤਰ੍ਹਾਂ ਨਾਲ ਨਾ ਲੜ ਪਿਓ, ਹੱਥੋਂ ਪਾਈ ਹੋ ਜਾਓ ਕਿਤੇ।
ਐ ਨਹੀਂ ਅਸੀਂ ਹੁੰਦੀਆਂ।
ਹਾਂ
ਨਾ ਜੀ ਵਧੀਆ
ਲੈ
ਕਿਤੇ।
ਇੰਨਾ ਸੁੱਖ ਨਹੀਂ ਦੇਣ ਲੱਗੀਆਂ ਤੁਹਾਨੂੰ, ਇੰਨਾ ਚਾਅ ਨਹੀਂ ਚੜਾਉਣ ਲੱਗੀਆਂ, ਟੈਨਸ਼ਨ ਨਾ ਲਓ।
ਐ ਕਹਾਂ ਹੱਥੋਂ ਪਾਈ ਹੋ ਗਏ ਪਏ। ਹਾਂ,
ਵੀ ਅਸੀਂ ਦੋਵੇਂ ਲੜ।
ਹਾਂ, ਆਏ ਆਏ ਹੋ ਜਾਊਗਾ।
ਵੀ ਲੜ ਪੂੰਗੀਆਂ ਹੈਂ।
ਹਾਂ,
ਹਾਂ
ਹਾਂ,
ਵਕੀਲ ਜੱਜ ਕਦੀ ਆਪਸ ਚ ਲੜਦੇ ਦੇਖੇ?
ਹਾਂ
ਆਪਸ 'ਚ ਲੜਦੇ ਹੁੰਦੇ ਆ ਉਹ।
ਨਹੀਂ, ਮਤਲਬ ਮੇਰੀ ਗੱਲ ਸੁਣ, ਉਹ ਕਿਸੇ ਰੀਜਨ ਪਿੱਛੇ ਹੀ ਲੜਦੇ ਆ।
ਉਹ ਘੁਲਦੇ ਹੋਣੇ ਇੱਕ ਦੂਏ ਲੜਦੇ ਹੁੰਦੇ,
ਉਹ ਫਿਰ ਆਪਣੇ ਕੋਲ ਵੀ ਤਾਂ ਰੀਜਨ ਆ।
ਹਾਂ
ਐ ਗੱਲ ਆ ਵੀ ਉਹਨਾਂ ਦਾ ਕੰਮੇ ਲੜਨਾ ਹੈ, ਉਹਨਾਂ ਦਾ ਕੰਮੇ ਲੜਨਾ, ਪਰ ਉਹ ਦੁਸ਼ਮਣੀ ਨਹੀਂ ਪਾਉਂਦੇ,
ਉਹ ਗੱਲ ਨਹੀਂ,
ਹਾਂ
ਪਰ ਉਹ ਲੜਦੇ।
ਆਪਸ ਚ ਲੜਨੇ ਦੀ ਗੱਲ ਉਹ ਕਰਦੀ ਮੈਂ।
ਵਕੀਲ ਨਾ, ਤੁਸੀਂ ਬੋਲਦੀਆਂ ਹੀ ਗਲਤ ਆ, ਵਕਾਲਤ ਲੜਦੇ ਹੁੰਦੇ ਆ ਉਹ।
ਆਹੋ ਆਪ
ਹੈਂ, ਤੁਸੀਂ ਕਹੀ ਜਾਂਦੀਆਂ ਆਪਸ ਵਿੱਚ ਲੜਦੇ ਹੁੰਦੇ ਆ, ਦੱਸ ਉਹ ਕਿਤੇ ਹੱਥੋਂ ਪਾਈ ਹੋ ਕੇ ਲੜਦੇ?
ਸਰਦਾਰ ਜੀ, ਵਕੀਲ ਹੁੰਦੇ ਨਾ ਜਿਹੜੇ, ਉਹ ਆਪਸ 'ਚ ਲੜਦੇ ਹੁੰਦੇ ਆ ਕਿਸੇ ਕੇਸ ਨੂੰ ਲੈ ਕੇ।
ਆਪਸ ਵਿੱਚ ਐ ਲੜਦੇ ਹੁੰਦੇ ਆ ਕਿ
ਉਹ ਵਕਾਲਤ ਲੜਦੇ ਹੁੰਦੇ।
ਉਹੀ ਵਕਾਲਤ ਮੇਰੇ ਵਾਲੀ ਗੱਲ ਕਰਦੀ, ਮੈਂ ਕਿਹਾ
ਹਾਂ
ਵਾਹਿਗੁਰੂ ਵਾਹਿਗੁਰੂ
ਕਚਹਿਰੀ ਨਹੀਂ ਕੋਰਟ ਆ ਕਹਿੰਦੀ।
ਹੈਂ
ਵਾਹਿਗੁਰੂ।
ਮੈਂ ਆਖਿਆ ਵੀ ਕਚਹਿਰੀ ਨਹੀਂ ਕੋਰਟ ਆ, ਜੈਸਮੀਨ ਕਹਿੰਦੀ ਆਪਸ ਚ ਲੜਦੇ, ਵਕਾਲਤ ਨੂੰ ਨਹੀਂ।
ਹਾਂ ਵਕੀਲਾਂ ਨੇ ਲੜਨੀ ਹੁੰਦੀ ਵਕਾਲਤ, ਐਡਵੋਕੇਟਾਂ ਨੇ।
ਐਡਵੋਕੇਟ
ਹਾਂ,
ਆਹ ਚੀਜ਼ ਆ। ਤੇ ਅੱਜ ਭਾਈ ਆਹ ਦੇ ਇੱਕਣਾ ਕੰਮ ਕਰਿਆ ਜਾਣਾ ਚਾਹੀਦਾ।
ਸ਼ੁੱਧ ਪੰਜਾਬੀ ਵਕੀਲ।
ਦੇਖ ਤਾਂ ਇੱਕ ਛਿੱਲਣ ਲੱਗੀ ਵੀ, ਇੱਕ ਚੀਰਨ ਲੱਗੀ ਵੀ, ਇੱਕ ਜਣੀ ਤੜਕਾ ਲਾਵੇ, ਹੈਂ, ਇੱਕ ਜਣੀ ਰੋਟੀਆਂ ਪਕਾਵੇ।
ਰਵਿੰਦਰ ਸਿੰਘ ਦੇ ਮੂੰਹ 'ਚ ਬੁਰਕੀਆਂ ਪਾਵੇ, ਲੈ ਖਾ ਲੈ, ਦੱਸ ਕਿਹੋ ਜੀ ਬਣੀ ਆ।
ਹਾਂ ਤੇ ਉਹ ਤੂੰ ਚੁ- ਕਿਹਨੇ ਦਿੱਤੀ ਚੁੰਨੀ? ਦਾਦੂ ਜੀ ਨੇ।
ਕੌਣ ਹੈ ਉਹ? ਕੌਣ ਹੈ?
ਦਾਦੂ ਜੀ ਨੇ।
ਦਾਦੂ ਜੀ ਨੇ।
ਦਾਦੂ ਨੂੰ ਬੁੱਕਲ ਪੁੱਠੀ ਮਾਰਤੀ ਦਾਦੂ ਨੇ।
ਭਾਈ ਨੂੰ ਸਪੈਸ਼ਲ ਅਸੀਂ ਚੁੰਨੀ ਛੋਟੀ ਜੀ ਲੈ ਕੇ ਆਏ ਆ ਇੱਕ। ਇਹ ਤਾਂ ਮੰਮੀ ਰਾਂ ਦੀਆਂ ਚੁੰਨੀਆਂ ਨਹੀਂ ਤੀ ਛੱਡਦੀ ਇਹ।
ਹੋਰ
ਉਹ ਗੱਠਾਂ ਮਾਰ ਮਾਰ ਕੇ ਸਾਰੀਆਂ ਚੁੰਨੀਆਂ ਦੇਣੀਆਂ ਪੈਂਦੀਆਂ ਨੇ ਕਿਉਂਕਿ
ਸਾਰੀ ਚੁੰਨੀ, ਮੈਂ ਕਹਿੰਦਾ ਦੋ ਤਿੰਨ ਚੁੰਨੀਆਂ ਪਈਆਂ ਇਕੱਠਾ ਮਾਰੀ ਵੀ ਹੁਣ ਵੀ।
ਹਾਂ ਨਹੀਂ ਤਾਂ ਗ- ਚੁੰਨੀ ਹੁੰਦੀ ਬੜੀ, ਇਹ ਮ- ਮੰਗਦੀ ਦੀ ਫਿਰ ਗੱਠਾਂ ਮਾਰ ਕੇ ਛੋਟੀ ਕਰਨੀ ਪੈਂਦੀ ਸੀ।
ਹੋਰ ਆ ਦੇ ਹੋਰ
ਹੈਂ ਇੰਨੀਆਂ ਤੇ ਹਾਂ
ਹੋਰ ਹੁਣ ਚੱਲ ਆਪਣੀ ਚੁੰਨੀ ਲਈ ਫਿਰੀ ਜਾਂਦੀ ਹੈ, ਸਾਡੀ ਤਾਂ ਨਹੀਂ ਖਿੱਚਦੀ।
ਚਲੋ ਹੁਣ ਪੁਆਇੰਟ ਉੱਪਰ ਆਈਏ, ਪੁਆਇੰਟ ਉੱਪਰ ਆਈਏ।
ਮੇਨ ਮੁੱਦਾ।
ਦਾ ਮੇਨ ਪੁਆਇੰਟ is ਇਹ ਹੈ ਜੀ,
ਹੂੰ ਹੂੰ
ਸਿਲੰਡਰ ਭਰਾਉਣ ਨੂੰ ਪਿਆ, ਪੌੜੀ ਲਿਆਉਣ ਨੂੰ ਪਈ ਆ,
ਲੈ
ਸੌਦੇ ਲਿਆਉਣ ਨੂੰ ਪਏ ਆ।
ਸੌਦੇ ਲਿਆਉਣ ਨੂੰ ਪਏ ਆ। ਘਰ
ਠੀਕ ਹੈ।
ਪਹਿਲਾਂ ਤਾਂ ਭਰਾ।
ਦੇ ਵਿੱਚ ਨੂਣ ਵੀ ਨਹੀਂ ਹੈਗਾ, ਹਲਦੀ ਵੀ ਨਹੀਂ ਹੈਗੀ, ਪਿਆਜ਼ ਵੀ ਨਹੀਂ ਹੈਗੇ, ਆਲੂ ਵੀ ਨਹੀਂ ਹੈਗੇ ਆ, ਕੁਛ
ਹਲਦੀ ਤਾਂ ਹੈਗੀ ਆ।
ਬੱਲੇ ਬੱਲੇ ਬੱਲੇ,
ਵੀ ਨਹੀਂ ਹੈਗਾ। ਦੱਸ,
ਹਾਂ, ਹੁਣ ਦੱਸ।
ਖਾਦੇ ਪੀਤੇ ਅਸੀਂ ਗਰੀਬ ਹੋ ਗਏ,
ਦੋਨੇ ਚੁੰਨੀ ਚੱਕ ਪੁੱਤ।
ਦਸ ਕੁਛ ਵੀ ਨਹੀਂ ਹੈਗਾ ਘਰਾਂ
ਕੁਛ ਵੀ ਨਹੀਂ ਹੈਗਾ।
ਮਾੜੀ ਪੱਖੀ ਲੈ ਆ ਅੰਦਰ ਤੇ।
ਆ। ਲਓ।
ਜਿਵੇਂ ਕਹਿ ਦਿੰਦੇ ਨਾ ਬਜ਼ੁਰਗ, ਅਸੀਂ ਚੱਲ ਨੂਣ ਨਾਲ ਰੋਟੀ ਖਾ ਕੇ ਦੋ ਟਾਈਮ ਦਾ ਗੁਜ਼ਾਰਾ ਕਰ ਲੂ, ਸਾਡੇ ਕੋਲ ਨੂਣ ਵੀ ਨਹੀਂ ਹੈਗਾ,
ਬੋਲਦਾ ਹੀ ਨਹੀਂ। ਪੱਖੀ ਲੈ ਆ ਅੰਦਰ ਤੇ।
ਚਾਰ ਹੈਗਾ,
ਅੱਛਾ,
ਅਚਾਰ ਹੈਗਾ।
ਜੇ ਖਾਣੀ ਆ ਤਾਂ ਦੱਸੋ।
ਫੇ ਐਂ ਕਰੋ, ਫੇ ਕੀ ਆ ਕਾਹਨੂੰ ਚੀਰੀ ਜਾਂਦੀ ਐ, ਨੂਣੇ ਨਹੀਂ ਹੈਗਾ, ਇਹ ਕਿਆ ਬਣਨੀ ਆ?
ਉਹ ਤੁਸੀਂ ਲਿਆਓ ਜਾ ਕੇ।
ਹਾਂ
ਤੁਹਾਨੂੰ ਦੱਸਦੇ ਆ ਵੀ ਅਸੀਂ ਸਬਜ਼ੀ ਬਣਾਉਣੀ,
ਜਾਨੂੰ ਤਿਆਰੀ ਕਰਕੇ ਤਾਂ ਰੱਖ ਲਵੇ,
ਹਾਂ,
ਤੁਸੀਂ ਨੂਣ ਲਿਆ ਦਿਓ।
ਤਿਆਰੀ ਕਰਕੇ ਰੱਖ ਲਵੇ। ਜਾਨੂੰ ਤਾਂ ਸੌਦੇ ਲੈ ਆਉਣੇ ਫਿਰ, ਜਾਨੂੰ ਲਸਣ ਇਕੱਠਾ ਛਿੱਲਣਾ ਏ।
ਮੈਂ ਸ਼ਕਤੀਮਾਨ ਆ ਕਿਤੇ ਵੀ ਹੁਣੇ ਜਾ ਕੇ ਭੱਜ ਗਏ।
ਸ਼ਕਤੀਮਾਨ ਆ, ਸ਼ਕਤੀਮਾਨ ਖੜਾ ਉਹਦੇ।
ਹਾਂ, ਅੱਛਾ, ਆ ਸ਼ਕਤੀਮਾਨ ਖੜਾ ਲੈ ਭਾਈ ਆ ਸਾਹਮਣੇ ਹੈ।
ਹਾਂ, ਹੋਰ ਕਿਆ। ਬੈਠ ਗੱਡੀ 'ਚ, ਮਾਰ ਚਾਬੀ
ਹਾਂ, ਸਲਫ।
ਸੈਲਫ।
ਦੀ ਸੈਲਫ, ਚੱਲ ਭਾਈ ਤੁਰ
ਹਾਂ,
ਉੱਠ।
ਪੈ।
ਨਹੀਂ ਨਹੀਂ, ਹਜੇ
ਹੋਰ ਕਿਆ।
ਇਹ ਪਾਣੀ।
ਹਜੇ ਕੰਮ ਬਹੁਤ,
ਜਾਣੇ ਜਾਣੇ ਦਾ ਦਸ ਮਿੰਟ ਲੱਗਣੇ ਜਾਣੇ ਤੇ ਦਸ ਮਿੰਟ ਲੱਗਣੇ ਆਉਣੇ ਤੇ, ਅੱਧਾ ਘੰਟਾ ਲੱਗ ਜੂਗਾ ਤੇਰੇ ਸੌਦੇ ਪਾਉਣੇ ਨੂੰ।
ਹਜੇ ਕੰਮ ਬਹੁਤ ਪਏ ਮੰਮੀ, ਹਜੇ ਓਏ ਮੈਸਾਂ ਚੋਣੀਆਂ।
ਫਿਰ ਰਾਤ ਨੂੰ ਚਾਰ ਨਾਲ ਖਾ ਲਿਓ ਰਾਤ।
ਫਿਰ ਰਾਤ ਨੂੰ ਐਂ ਕਰ ਭਾਈ, ਫਿਰ ਫੇਰ ਐਂ ਕਰਿਓ, ਇਹ ਚਾ ਵਿੱਚੇ ਚਾਰ
ਮੈਂ ਸਗੋਂ ਮੈਂ ਤਾਂ ਟੈਨਸ਼ਨ ਫਰੀ ਆ, ਤੜਕਾ ਨਾ ਲਾਉਣਾ ਪਵੇ, ਮੈਂ ਕੱਟ ਕੇ ਫਰਿੱਜ 'ਚ ਰੱਖ ਦਿੰਨੀ ਆ।
ਐਂ ਕਰੋ, ਐਂ ਕਰੋ,
ਰੱਖਦੇ, ਵਿੱਚੇ ਰੱਖਦੇ ਆਹ ਥੋੜੀ ਥੋੜੀ।
ਥੋੜੀ ਥੋੜੀ ਹੈਲਦੀ।
ਹਾਂ, ਇੱਕਣੀ।
ਐਂ ਕਰੋ, ਅੱਜ ਐਂ ਕਰੋ, ਗੱਲ ਤਾਂ ਸੁਣ ਲਓ ਮੇਰੀ। ਅੱਜ ਐਂ ਕਰਦੇ ਆ, ਇਕੱਠੇ ਜਾਣੇ,
ਮੈਂ ਤੁਹਾਡੇ ਤੇ ਪੱਖੀ ਮੰਗਾਈ ਤੀ, ਲਿਆਇਓ ਮਾੜੀ ਜੀ।
ਇਕੱਠੇ ਹੋ ਕੇ ਸਾਰੇ ਜਾਣੇ ਕਿਸੇ ਗੁਰਦੁਆਰੇ ਚੱਲਦੇ।
ਗਰਮੀ ਵੀ ਦੇਖ ਲਓ ਨਿਆਣੇ ਨੂੰ,
ਕਿੰਨੇ ਦਿਨ ਖਾਉਂਗੇ ਗੁਰਦੁਆਰੇ? ਇੱਕ ਦਿਨ, ਦੋ ਦਿਨ।
ਕਿੱਥੇ
ਫਿਰ ਸਵੇਰੇ ਸਾਜਰੇ ਜਦ ਤੁਸੀਂ ਰੋਟੀ ਖਾ ਕੇ ਜਾਂਦੇ ਫਿਰ ਕਿਆ
ਤੇ ਦਰਵਾਜ਼ੇ ਪਿੱਛੇ ਦੇਖ ਲਓ।
ਹਾਂ
ਖਾ ਕੇ ਜਾਓਗੇ?
ਇਹ ਨਾ ਇਹ ਇਹ ਬਹੁਤ ਨਿਕਲੇ ਵੇ ਆ, ਇਹ
ਹਾਂ,
ਨੂਰੂ, ਤੇਰੇ ਸੱਟ ਵੱਜਣੀ, ਕੱਲ ਵੱਜੀ ਤੀ ਨਾ।
ਇਹ ਨਾ ਭੁਲੇਖਾ ਰੱਖ ਵੀ ਰੋਟੀ ਨਹੀਂ ਖਾ ਕੇ ਜਾਂਦੇ।
ਨਿਕਲੇ ਵੇ।
ਸੁਣ ਲੈ ਇੱਕ ਮਿੰਟ, ਇਹ ਨਾ ਰੱਖ ਵੀ ਜੇ ਉਰੇ ਰੋਟੀ ਨਹੀਂ ਖਾਧੀ ਤਾਂ ਰਵਿੰਦਰ ਭੁੱਖਾ ਹੀ ਆ, ਛੱਡ ਦੇ।
ਭੁੱਖੇ ਦੀ ਗੱਲ ਨਹੀਂ ਆ,
ਦਸ ਮਿੰਟ ਨਹੀਂ ਪਾਰ ਹੁੰਦੇ, ਜਦੇ ਕੁਛ ਨਾ ਕੁਛ ਖਾ ਲੈਂਦੇ ਆ ਇਹ।
ਲੈ,
ਐ ਤਾਂ ਮੈਨੂੰ ਵੀ ਪਤਾ ਖਾਇਆ।
ਹਾਂ,
ਜਦ ਫੇਰ ਭੁੱਖ ਲੱਗ ਜਾਂਦੀ ਫੇ।
ਇਹ ਸਨੈਪ ਪਾ ਦਿੰਦਾ ਨਾ ਫਿਰ ਖਾ ਕੇ ਮੈਂ ਥੋੜੀ ਦੇਰ।
ਮੈਂ ਤਾਂ ਸਨੈਪਚੈਟ ਚਲਾਉਂਦੀ ਵੀ ਨਹੀਂ, ਮੈਨੂੰ ਫੇਰ ਵੀ ਪਤਾ ਲੱਗ ਜਾਂਦਾ ਹੈ। ਦੇਖ ਲਓ।
ਅੱਛਾ ਅੱਛਾ,
ਹੂੰ, ਤਾਂ ਕਹਿੰਦੀ ਹੁੰਦੀ ਵੀ ਸੱਚ
ਹੋਰ
ਜੇ ਕਿਤੇ ਠੰਡਾ
ਪਹਿਲਾਂ ਤਾਂ ਨਾ
ਬੋਲੀ ਨਾ ਰੱਬ ਨੂੰ ਜਾਨ
ਠੰਡਾ।
ਆਪਣੇ ਟੱਬਰ ਨੂੰ ਸਨੈਪਚੈਟ ਚੋਂ ਮੈਂ ਰਿਮੂਵ ਕਰਾਂ।
ਦਈਦੀ ਆ। ਇੱਥੇ ਤੂੰ ਤੜਫੀ ਜਾਵੇ ਪਈ ਮੇਰਾ ਦਿਓਰ ਭੁੱਖਾ ਚਲੇ ਗਿਆ, ਐਂ ਚਲੇ ਗਿਆ, ਕੋਈ ਭੁੱਖਾ ਭੱਖਾ ਨਹੀਂ ਰਹਿੰਦਾ ਤੇਰਾ ਦਿਓਰ।
ਐ ਤਾਂ ਮੈਨੂੰ ਪਤਾ ਭੁੱਖਾ ਨਹੀਂ ਰਹਿੰਦਾ ਇਹ।
ਪਹਿਲਾਂ ਤਾਂ ਆਪਣੇ ਪਹਿਲਾਂ ਤਾਂ ਆਪਣੇ ਟੱਬਰ ਨੂੰ ਸਨੈਪਚੈਟ ਤੋਂ ਰਿਮੂਵ ਕਰਾਂ।
ਭੁੱਖਾ ਭਾਈ। ਹਾਂ, ਲਿਆ ਲਿਆ ਕਰ
ਕਰੋ ਜਾਲੀ ਆਈਡੀਆ ਬਣਾ ਬਣਾ ਕੇ ਐਡ ਹੋਵਾਂਗੇ, ਟੈਨਸ਼ਨ ਵਾਲੇ ਮੈਂ ਕਰੂੰਗੀ ਐਡ ਰੋਜ਼ ਨੂੰ।
ਹਾਂ
ਨੂਰੂ।
ਹਾਂਜੀ, ਇੱਧਰ ਮੇਰੇ ਵਕੀਲ ਸਾਹਿਬ ਵੀ ਆ ਗਏ। ਹੁਣ ਬੋਲੋ, ਕਿਹੜੇ ਨੇ ਬੋਲਣਾ, ਦੱਸੋ ਕਿਆ ਕਹਿੰਦੇ ਆ।
ਹਾਂ ਜੀ, ਹੁਣ ਦੱਸੋ ਕਿਆ ਕਹਿੰਦੇ ਆ?
ਵਕੀਲ ਸਾਹਿਬ ਆ ਗਏ।
ਜਾਂ ਜੇ ਵਕੀਲ ਦੀ ਜੇਬ ਹੌਲੀ ਹੋ ਜਾਣੀ ਨਾ, ਵਕੀਲ ਨੇ ਪਿੱਛੇ ਨੂੰ ਭੱਜਣਾ।
ਪਾਪਾ ਜੀ, ਸਿਲੰਡਰ ਭਰਵਾਉਣਾ ਤਾਂ ਕਹਿੰਦੇ
ਇਹਨੇ ਕਹਿਣਾ ਮੈਂ ਇਹਨੇ
ਅੱਛਾ, ਭਰਾਉਣਾ ਹੀ ਪੈਣਾ ਭਾਈ ਉਹ ਤਾਂ।
ਭਰਾਉਣਾ ਨਹੀਂ, ਕਿਆ ਕਰੀਏ ਹੁਣ ਦੱਸੋ?
ਹਾਂ ਓ ਯਾਰ
ਹੈਂ,
ਇਹਨੇ ਪਤਾ ਕਿਆ
ਵਕੀਲ ਸਾਹਿਬ ਤੁਸੀਂ।
ਜਾਂ ਜਾਂ ਤਿੰਨ ਜਣੀਆਂ ਗਿਲ ਜਾ ਹੁਣ ਖੜ ਗਈਆਂ
ਕਹਿਣਾ ਹੈ ਬਿੰਦੇ?
ਪਾਪਾ ਜੀ ਸਬ ਹੈ ਪਾਪਾ ਜੀ,
ਹਾਂ, ਲੂਜ ਲੂਜ ਕੇ ਖਾ।
ਇਹਨੇ ਪਤਾ ਕਿਆ ਕਹਿਣਾ, ਮੈਂ ਤਾਂ ਪਿੱਛੇ ਹੀ ਬਹਿੰਦਾ ਉੱਥੇ ਜਾ ਕੇ।
ਹੈਂ।
ਬਿੰਦੇ, ਤੂੰ ਹੀ ਬੈਠਦਾ ਕਰ।
ਹੈ ਪਾਪਾ ਜੀ, ਸਬਜ਼ੀ ਬਣਾਉਣੀ ਆ, ਨੂਣ ਨਹੀਂ ਹੈਗਾ, ਫਿੱਕੀ ਖਾ ਲੂੰਗੇ?
ਲੈ ਲੈ,
ਲੈ ਦੱਸ।
ਡੈਡੀ ਨੇ ਤਾਂ ਵੈਸੇ ਵੀ ਬੀਪੀ ਵਾਧਾ, ਕੋਈ ਗੱਲ ਨਹੀਂ, ਚੱਲੇ ਜਾਣਾ।
ਇੰਨੀ ਵੀ ਫਿੱਕੀ ਨਹੀਂ ਖਾਊਗਾ
ਮੈਂ ਤਾਂ
ਐਨੀ
ਡੈਡੀ।
ਬਗੈਰ ਨੂਣ ਤੇ ਹੀ ਖਾ ਲੂੰਗਾ।
ਹਾਂ, ਖਾ ਲੈਣੀ ਉੱਥੇ ਬਗੈਰ ਨੂਣ ਤੇ ਹੀ।
ਡੈਡੀ ਨੇ ਖਾਣੀ ਫਿੱਕੀ ਬਹੁਤ ਆ, ਇੱਕ ਰੱਖ ਲੈਂਦੇ ਆ।
ਡੈਡੀ ਚਾਰ ਲੈ ਕੇ ਨਾਲ ਨਾਲ ਨਹੀਂ।
ਹੂੰ, ਸਬਜ਼ੀ ਮੰਮੀ ਬਹੁਤ ਮਹਿੰਗੀ ਹੋ ਗਈ ਹੈ। ਦੇਖ ਲੈ, ਇਹੋ ਜੀ ਸੱਸ ਮਿਲਣੀ ਆ ਆਪਣੀ ਬਹੂਆਂ ਨੂੰ, ਦੇਖ ਲੈ ਪੱਖੀ ਝੱਲਦੀ ਫਿਰਦੀ ਆ।
ਹਾਂ, ਉਹ
ਹੋਰ
ਮਿਲਣੀ ਆ ਇਹੋ ਜੀ ਸੱਸ ਤੁਹਾਨੂੰ?
ਤੁਸੀਂ ਹਾਂ,
ਪੈਰ ਧੋ ਧੋ ਕੇ ਪੀਏ ਕਰੋ।
ਨਾ ਭਾਈ, ਸੱਸ ਕਿੱਥੇ ਮਿਲਣੀ ਹੈ ਜੀ, ਹੈਨਾ?
ਹਾਂ
ਅਸੀਂ ਕਦੀ ਕਹਿੰਦੇ ਮੰਮੀ ਨੂੰ ਮਾੜਾ?
ਇਹ ਤਾਂ ਮਾੜਾ ਕਹਿੰਦੀ ਨਹੀਂ ਭਾਈ,
ਹਾਂ
ਦੱਸ
ਐਵੇਂ ਪਿੱਠ
ਹਾਂ
ਦੇ ਸਾਨੂੰ
ਸੁਣਦੀ ਆ।
ਸਾਨੂੰ ਪਤਾ
ਪ੍ਰੂਫ।
ਇਹ ਵੀ
ਸੀ ਖੁਦੇ ਨਹੀਂ ਚੰਗੇ, ਅਸੀਂ ਕਿਉਂ ਮਾੜਾ ਕਹਿ ਦਈਏ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ।
ਇਹ ਆਪ ਨਹੀਂ, ਆਪ ਵੀ ਨਹੀਂ ਉਹ ਕਰਦੀਆਂ ਭਾਈ।
ਹਾਂ।
ਜਿਹਨੂੰ ਪੱਖੀ ਝੋਲਣੀ ਉਹ ਪਾਸਾ ਬੈਠਾ।
ਆਹ ਦੇਖੀ, ਇਹਨੂੰ ਲਾਹਾ ਹੋ ਜਾਂਦਾ ਪੱਖੀ ਦਾ, ਮਾੜੀ ਜਿਹੀ ਰੱਖਣੇ ਦੇ ਰਿਹਾ
ਇੱਧਰ ਆ। ਡੈਡੀ ਕਿਆ ਕਹਿੰਦੇ? ਏ ਮੰਮੀ, ਮੈਂ ਤੁਹਾਨੂੰ ਦੱਸਦੀ ਨਹੀਂ, ਪਾਪਾ ਜੀ ਕਈ ਵਾਰ ਆਏ ਦੋ ਮਾਰਦੇ, ਮੈਂ ਬਹੁਤ ਪਛਤਾਉਂਦੀ ਆ ਵੀ ਕੈਮਰਾ ਕਾਤੇ ਨਹੀਂ ਤਾਂ।
ਜਦੇ ਚੱਕ ਲੈਂਦਾ।
ਪਾਪਾ ਜੀ ਹੁਣ ਦੇਖ ਲਾ ਤੂੰ, ਪਾਪਾ ਜੀ ਕਹਿੰਦੇ ਜਿਹਨੂੰ ਪੱਖੀ ਝੱਲਣੀ ਉਹ ਪਾਸੇ ਪਾਸੇ ਬੈਠਾ।
ਪਾਪਾ ਆ ਜਾ ਕੁਰਸੀ ਤੇ ਆ ਜਾ।
ਉਹ ਉਹ ਨਜਾਇਜ਼ ਫਾਇਦਾ ਹੀ ਲਈ ਜਾਂਦੀਆਂ ਨੇ, ਇਹਨੂੰ ਪੱਖੀ ਝੱਲਣੀ
ਨਿਊ
ਕਾਤੇ
ਉਹ ਪਾਸਾ
ਕਾਹਤੇ
ਅਸੀਂ
ਬੈਠਾ ਪੈਰ ਨੂੰ।
ਲੈ, ਨਿਆਣੇ ਆ, ਜਾਇਜ਼ ਫਾਇਦਾ ਕਰਦੇ ਆ, ਨਿਆਣੇ ਆ ਸਾਡੇ ਭਾਈ।
ਨਜਾਇਜ਼ ਕਾਤੇ ਲੈ ਲਈਏ? ਇੱਕ ਜਿਹੜੀ ਮਾਂ ਆ ਕਦੇ
ਅੱਛਾ,
ਜੇ ਮੇਰੀ ਗੱਲ ਸੁਣੋ ਵੀ ਇਹਨਾਂ ਨੂੰ ਪੱਖੇ ਨਹੀਂ ਚੱਲੂਗੇ, ਹੋਰ ਤੁਸੀਂ ਤੁਸੀਂ ਵੀ ਇੱਧਰ
ਫਰਕ ਨਹੀਂ ਕਰ ਸਕਦੀ।
ਉਹ ਪਹਿਲਾਂ ਜੇ ਮੈਨੂੰ ਝੱਲੂਗੇ ਤਾਂ ਹੀ ਉਹਨਾਂ ਨੂੰ ਮਿਲੂਗੀ।
ਹੋ ਜਾਓ, ਤੁਹਾਨੂੰ ਵੀ ਚੱਲ ਦੇਣੀ ਆ।
ਇਹ ਮੰਮੀ ਤੂੰ ਆਪਣੀ ਬਹੂਆਂ ਜੀ ਨੂੰ ਪੱਖੀ ਚੱਲ, ਸਾਨੂੰ ਰਹਿਣ ਦੇ।
ਇਹ ਨਹੀਂ ਨਹੀਂ, ਸਭ ਨੂੰ ਚੱਲੀ ਜਾਣੀ ਮੈਂ, ਹੋਰ ਕਿਆ ਭਾਈ, ਬਹੂਆਂ ਨੂੰ ਵੀ ਜ਼ਰੂਰੀ ਆ।
ਇੱਧਰ ਨੂੰ ਆ ਜਾਓ, ਇੱਧਰ ਨੂੰ। ਹਾਂ
ਇਹਨੂੰ ਆ ਦੇਖੀ, ਆ ਦੇਖੀ, ਇਧਰ ਪੱਖੀ ਦੇਖੀ, ਰੱਖਣੀ ਦੇ ਦੇਖੀ, ਹੁਣ ਦੇਖ।
ਹਾਂ
ਲਿਆਓ
ਲੈ
ਲੈ ਭਾਈ।
ਫੜਾਓ, ਤੁਸੀਂ ਫੜਾਓ
ਦੇਖ, ਪੱਖੀ ਭੱਜ ਭੱਜ ਪੈਂਦਾ
ਹਾਂ ਭਾਈ,
ਛੱਡ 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 ਦੇ ਪੁੱਤ।
ਪੱਖੀ ਪਨੂੰ।
ਮੈਂ ਵੀ ਹਵਾ ਲੈ ਲਵਾਂ।
ਲੈ ਭਾਈ,
ਹਾਂ ਨਹੀਂ ਤੂੰ
ਮੰਮੀ, ਤੁਸੀਂ ਪਾਪਾ ਜੀ ਨੂੰ ਦੋ।
ਅਰੇ
ਇਹ ਆਦਮੀ ਨਾਲ ਨਾਰਾਜ਼ ਹੋ ਜਵੇ ਮੇਰਾ।
ਆ ਇੱਥਾ ਮੈਂ ਨਾ ਨਾ ਗਿਰ ਜਾਵਾਂ ਵੀਡੀਓ।
ਇਹਨੇ ਵੀ ਸਭ ਨੂੰ ਚੱਲੀ ਜਾ ਪੱਖੀ।
ਹਾਂ,
ਨਾ ਨਾ ਠੀਕ ਆ।
ਆ ਨੂਨੇ ਨੇ ਵੀ ਚੱਲ ਦਮਾ ਆਪਣੇ ਪੁੱਤ ਨੂੰ, ਇਹ ਬਲੂੰਗੜੇ ਨੇ ਵੀ ਚੱਲਦੀ ਹੈ ਪੱਖੀ ਆਪਣੇ ਲਾਡੋ ਨੂੰ।
ਉਹ ਮੇਰੇ ਨੂਨੇ ਨੂੰ ਵੀ ਦੇ ਦੇ ਹਵਾ। ਹਾਂ,
ਆਏ ਗੁੱਸਾ ਦੇਖੀ,
ਗਰਮੀ ਬਹੁਤ ਹੈ ਜੀ।
ਕਾਣ ਤੇ ਗਿਆ ਕਾਣ।
ਉਹ ਕਹਿੰਦਾ ਮੈਨੂੰ ਪੱਖੀ ਦੇ ਦਿਓ।
ਉਹ ਕਹਿੰਦਾ ਮੈਨੂੰ ਪੱਖੀ ਉਹ ਸੰਭਾਲ ਦੋ, ਮੈਂ ਹੀ
ਹਾਂ
ਦੇਖੀ ਦੇਖੀ
ਚੱਲਦਾ।
ਸਹੀ ਗੱਲ।
ਭੱਜ ਕੇ ਪਾਊਗਾ ਦੇਖੀ।
ਚਲੋ
ਉਹ ਕਹਿੰਦੀ ਮੈਂ ਵੀ, ਤੂੰ ਪੁੱਤ ਅੱਖ ਮਾਈ ਨਾ ਮਾਰੀ ਉਹਦੇ,
ਉਹ ਨਹੀਂ ਨਹੀਂ ਨਹੀਂ,
ਅੱਖ ਮੈਂ ਵੱਜਣੀ ਪੁੱਤ।
ਦੇ ਦੇ ਵੀਰਾ ਰੋ ਪਿਆ।
ਉਹਦੇ ਵੀਰਾ ਰੋ ਪਿਆ, ਵੀਰਾ ਲੋ ਪਿਆ, ਲੋ ਪਿਆ, ਲੋ ਪਿਆ, ਲੋ ਪਿਆ।
ਮੈਂ ਚੱਲਣੀ ਹਵਾ।
ਕਹ ਨਾ ਨਾ ਲੋਣਾ ਨਹੀਂ ਗਾ।
ਕਹਿੰਦਾ ਮੈਨੂੰ ਪੱਖੀ
ਉਹ ਪੱਖੀ ਫੜਨੇ ਨੂੰ ਭੱਜਦਾ, ਦੇਖ ਲਾ ਉਹਨੂੰ ਹਵਾ,
ਹਾਂ, ਹਵਾ ਚੱਲ ਬਸ।
ਨਾ ਭਾਈ ਨਾ ਪੁੱਤ ਨਹੀਂ।
ਉਹਨੂੰ ਹਵਾ ਦੀ ਨਹੀਂ ਲੋੜ, ਦੇਖ ਲਾ।
ਫੜਾ ਦੋ
ਇਹ ਤਾਂ ਹੋਰ ਸਬਜ਼ੀ ਕਰ ਲੋ, ਕਿਆ ਕਿਆ ਹੈ ਹੁਣ,
ਦੀਦੀ, ਦੇਖੋ ਤਾਂ ਇਹਦੇ ਚ ਕਿਆ ਕਿਆ ਹੈ।
ਕਿਆ ਕਿਆ ਲੈਂਦਾ। ਇੱਕ ਸਾਦਾ ਕੱਢ, ਇੱਕ
ਹੁਣ ਕਿਆ ਕੋਕਤੇ,
ਆ ਨੂਰ ਉਰੇ ਆ, ਸਬਜ਼ੀ ਕੱਢੀ ਵਿੱਚ ਤੇ ਆਈ ਆਈ ਚੀਜੀ ਲਿਆਇਆ
ਉਹ ਕੀ ਯਾਰ ਕੋਫਤੇ ਬਣਾਉਣੇ?
ਕਹਿੰਦੀ ਦੀਦੀ ਦਾ ਉਹ ਆਪ ਆ।
ਚਾਚੂ ਦੇਖੀ
ਦੇਖੀਏ ਪਤਾ
ਨਾ ਹੁਣ ਅੱਜ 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 ਬਣਾਉਣਾ ਕਿਆ ਏ?
ਦੇ ਕੰਮ ਤੇ ਲਾਉਣੀ ਇਹਨਾਂ ਨੂੰ। ਅੱਜ ਕੀ ਆ ਬਣਾਣੀ ਦੀਦੀ ਨੇ?
ਅੱਜ ਬਣਾਣੀ ਕੀ ਆ
ਮੈਨੂੰ ਤਾਂ ਲੱਗਦੀ ਕਿ ਇਹੀ ਬਣਨੀ ਅੱਜ ਕਹੀ ਵੱਢਣੀ।
ਨਿੱਕੀ ਆ ਤੇ ਕੋਫਤੇ ਬਣਾਉਣੇ ਕਿਵੇਂ?
ਲੈ
ਜੇ ਭਰਾਵਾ ਕੱਟ ਕੇ ਕੋਫਤੇ ਬਣਦੇ ਆ।
ਤੁਸੀਂ ਤੁਸੀਂ ਕੁਝ ਵੀ ਬਣਾ ਸਕਦੀਆਂ, ਤੁਹਾਡਾ ਕੁਝ ਨਹੀਂ ਪਤਾ।
ਹਾਂ, ਇਹ ਗੱਲ ਤਾਂ ਹੈਗੀ ਆ।
ਹਾਂ
ਆ ਪੱਖੀ ਪਿੱਛੇ ਲੜ ਪਏ, ਆ ਦੇਖ ਲੈ,
ਚੱਲ
ਇਹਦਾ ਕੱਦੂਕਾਸ ਹੋਣਾ
ਨੂਰੂ ਪੁੱਤ ਤੂੰ,
ਆ
ਲਿਆ ਪੁੱਤ।
ਉਹ ਤੇਰੀ
ਦੇਖੀ ਪੱਖੀ ਪਿੱਛੇ ਦੇਖੀ ਦੇਖੀ।
ਉਹਦੇ ਦੋਹੇ ਲੜਦੇ ਆ।
ਨੂਰੂ ਤੂੰ ਪੁੱਤ ਕਾਕਾ ਏ, ਦੇ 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 ਵੀਰੇ ਨੂੰ ਦੇ ਦੇ।
ਦਹੀਂ ਪੁੱਤ ਦਹੀਂ ਦੇ ਦੇ ਪੁੱਤ।
ਲੈ ਮੇਰੇ ਕੋਲ ਦੇ। ਆ
ਆ ਦੇਖ
ਉਹ
ਲੈ ਹਵਾ
ਆ ਢੋਲ ਨਹੀਂ ਹੁੰਦਾ ਪੁੱਤ। ਐ ਢੋਲ, ਐ ਢੋਲ ਜਾਂ ਮੈਂ ਢੋਲ।
ਮੰਮੀ, ਤੁਸੀਂ ਵੀ ਨਾ ਫੜੋ, ਉਹਨੇ ਆਪੇ ਸ਼ਾਂਤ ਹੋ ਜਾਣਾ।
ਉਹ ਤੁਹਾਡੀ ਇਹਦਾ ਪੰਗਾ ਹੀ ਪੈ ਗਿਆ।
ਆ ਦੋਹੇ ਲੜ ਪਏ।
ਆ ਦੇਖੀ ਲੈ,
ਦੰਦੀ ਨਹੀਂ ਦੀਦੀ।
ਕੋਈ ਨਾ ਉਹਨੂੰ ਹੋਲਣ ਦੇ ਥੋੜਾ ਜਿਹਾ, ਤੁਰਨ ਫਿਰਨ ਲੱਗ ਜਾਣ ਦੇ ਉਹਨਾਂ, ਤੈਨੂੰ ਲੋਟ ਕਰੇ ਕਰਨਾ ਫਿਰ।
ਕਹਿ ਦੀਦੀ ਦੇ ਦੇ, ਕਹਿ ਦੇ ਦੇ ਪੁੱਤ ਦੇ ਦੇ।
ਇਹਦੀ ਪਿਛਲੀ ਚੁੰਡੀ ਆ ਨਾ ਜਿਹੜੀ ਕਰਕੇ ਖਿੱਚ ਦਿਆ ਕਰ।
ਗਾਮੀ ਲਾ ਦੀ ਵੀ ਨੂੰ, ਗਾਮੀ ਗਾਮੀ ਲਾ ਦੀ ਪੁੱਤ।
ਨਹੀਂ ਨਹੀਂ, ਗਾਮੀ ਲੱਗਦੀ ਪੁੱਤ।
ਤੇਰੀ ਤੇਰੀ ਚੁੰਡੀ ਪੱਟ ਦੇ ਕਰਨੀ ਉਹਨੇ। ਗੱਲ ਸੁਣ ਮੇਰੀ, ਇਹ ਨੂਰੂ,
ਦੇ ਦੇ ਪੁੱਤ, ਦੇ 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 ਦੇ। ਤੇਰੀ ਹਵਾ ਤਾਂ ਸਾਰੀ ਆਂਦੀ ਉਹਨੂੰ।
ਨੂਰੂ ਤੇਰੀ ਚੁੰਡੀ ਪੱਟ ਦੇਣੀ ਉਹਨੇ, ਫੜਾ ਦੇ।
ਐ ਗੁੱਸਾ ਦੇਖੀ।
ਲੈ ਲੈ, ਚੁੰਡੀਆਂ ਵੀ ਤਿੰਨ ਕਰੀਆਂ ਵੰਜਣੀਆਂ ਉਹਨਾਂ, ਕੱਲੇ ਕੱਲੇ ਨੂੰ ਫੜ ਲਈ ਕਰਨਾ।
ਛੱਡੀ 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 ਛੱਡੀ, ਹਵਾ ਚੱਲ, ਹਵਾ ਹਵਾ ਚੱਲ।
ਦੇਖ ਲਾ ਦੰਦੀ ਨਹੀਂ ਹੈ।
ਭਾਈ ਲੈ ਲੋ ਪੱਖੀਆਂ।
ਹਾਂ,
ਉਹਨੇ ਹਵਾ ਨੀ ਚੱਲਣ ਦੇਣੀ ਹੈਗੀ,
ਪੱਖੀ ਇੱਕ ਹੋਰ ਆਉਣੀ ਚਾਹੀਦੀ ਹੈ।
ਲੈ ਪੁੱਤ, ਮੈਂ
ਆਪਦੇ ਕੀ ਕਣਾ ਹੁੰਦੀ ਹੈ।
ਹੋਰ ਨਹੀਂ ਹੈਗੀ ਮੰਮੀ ਪੱਖੀ?
ਹੈ ਨਹੀਂ ਹੋਰ ਪਤਾ ਨਹੀਂ,
ਹੁਣ ਹੀ ਦੇਖ ਲਿਆ ਪਿੱਛੇ ਉਧਰ ਹੈ, ਬਿੱਟੂ ਨੂੰ ਦਿੱਤੀ ਦੀ ਮੈਂ,
ਹੈਗੀ ਆ ਇੱਕ ਹੋਰ ਆਪਣੀ
ਪਤਾ ਨਹੀਂ ਹੁਣ ਕਿੱਥੋਂ ਹੋਣੀ।
ਪਤਾ ਨੀ ਕਿੱਥੇ ਹੋਣੀ ਆ ਉਹ।
ਲੈ ਪੁੱਤ, ਉਹ ਵੀ ਵੀ ਲਾਉਣ
ਚੱਲ ਆਹੀ ਆਹੀ
ਆਹੀ ਦੇ ਦੇ ਤੂੰ।
ਲੱਗ ਗਿਆ ਪੁੱਤ।
ਇਹ ਨੂਰੂ। ਲਓ ਜੀ, ਨੂਰ ਆਰ ਮਨਕੀਰਤ ਅਸੀਂ ਭਾਈ ਤੋਰੇ ਪਾਪਾ ਜੀ ਕੋਲ, ਉਹ ਦੋਹੇ ਲੜੀ ਜਾਂਦੇ ਆਪਸ ਮਾ, ਬਹੁਤ ਔਖੇ ਹਟਾਏ ਆ ਉਹ। ਕਾਲੀ ਟੇਪ ਹੋਣੀ ਅੰਦਰ ਪਈ,
ਹੋਣੀ ਹੈ ਸ਼ਾਇਦ।
ਦੇਖ ਹੋਣੀ ਆ, ਮੈਨੂੰ ਵੀ ਨਹੀਂ ਪਤਾ।
ਮੇਰੇ ਕਮਰੇ 'ਚ ਤਾਂ ਹੋਣੀ ਨਹੀਂ।
ਆਪਣੇ ਕਮਰੇ 'ਚ ਵੀ ਨਹੀਂ ਹੈਗੀ, ਉਦੋਂ ਤੁਸੀਂ ਲੈ ਗਏ ਸੀਗੇ।
ਆ ਕੂਲਰ ਗੱਲ ਤੇ ਦੇਖ ਲੈ, ਜਾਂ ਫਰਿੱਜ ਤੇ ਜਾਂ ਕੂਲਰ ਪਰ ਕੂਲਰ ਪਰ ਦੇਖ,
ਤੇ
ਦਿਸ
ਜਾਂ ਟੀਵੀ ਟਾਲੀ ਵੀ ਦੇਖ।
ਅੰਮ੍ਰਿਤਸਰੀਆਂ ਦੀ ਭਾਸ਼ਾ 'ਚ
ਅੰਮ੍ਰਿਤਸਰ ਮੈਂ ਕਿਆ ਕਹਿੰਦੇ ਇਹਨੂੰ, ਕੱਦੂ ਨੂੰ?
ਹਲਵਾ। ਹਮ ਪੇਠਾ ਦੂਆ ਹੁੰਦਾ,
ਪੇਠਾ ਵੀ ਕਹਿੰਦੇ ਆ। ਆ ਦੇਖ ਕਮੈਂਟ ਦੇਖੀ, ਚੈੱਕ ਕਰੀ, ਲਾਜੂ ਪਤਾ ਇਹਨੂੰ ਪੇਠਾ ਕਹਿੰਦੇ ਆ।
ਉਹ ਕੋਈ ਫਿਰ ਆਪਣੀ ਪੇਠਾ
ਪੇਠੇ ਦਾ ਹੁੰਦਾ।
ਕਹਿ- ਇਹ ਦੀਦੀ ਕਹਿੰਦੇ ਨੇ ਮਿੱਠੇ ਕੱਦੂ ਨੂੰ ਪੇਠਾ ਕਹਿੰਦੇ, ਪਰ ਨਹੀਂ ਕਹਿੰਦੇ, ਨਾਰਮਲ ਕੱਦੂ ਨੂੰ ਵੀ ਪੇਠਾ ਕਹਿੰਦੇ ਆ।
ਦਾ
ਮੈਂ ਨਾ ਤਾਂ ਲੈ ਕੇ ਆਇਆ, ਇਹ ਜਮਾਂ ਹੀ ਤਾਜ਼ੇ ਆਏ ਵੇ ਆ।
ਮਿੱਠੇ ਕੱਦੂ ਮਿੱਠੇ ਕੱਦੂ ਨੂੰ ਤਾਂ ਸੀਤਾਫਲ ਕਹਿੰਦੇ ਆ।
ਤੇ ਪੇਠਾ ਕਿਹਨੂੰ ਕਹਿੰਦੇ ਆ?
ਪੇਠਾ ਦੂਜਾ ਹੁੰਦਾ ਹੁੰਦਾ ਉਹ ਵੀ ਹਰੇ ਰੰਗ ਦਾ ਹੀ ਆ, ਪਰ ਉਹ ਦੂਜਾ ਹੁੰਦਾ, ਉਹਦੀਆਂ ਬੜੀਆਂ ਵੀ ਬਣਦੀਆਂ, ਜਿਹਨੂੰ ਕਹਿੰਦੇ ਨਹੀਂ ਹੁੰਦੇ ਹੱਥ ਲਾ ਕੇ ਅਗਰ ਵਾਲਾਂ ਨੂੰ ਹੱਥ ਲਾ ਲਓ ਚਿੱਟੇ ਹੋ ਜਾਂਦੇ ਵਾਲ।
ਪਤਾ ਨਹੀਂ ਭਾਈ, ਮੈਂ ਤਾਂ ਇਹਨੂੰ ਇਹ ਸੁਣਿਆ
ਹਾਂ, ਫਿਰ ਤਾਂ
ਆ ਤਾਂ ਅੱਜ ਸੁਣਿਆ ਏ।
ਪੇਠਾ ਕਹਿੰਦੇ ਆ।
ਫਿਰ ਤਾਂ ਕਲਰ ਕਰਾਉਣ ਦੀ ਲੋੜ ਹੀ ਨਹੀਂ, ਉਹਨੂੰ ਹੱਥ ਲਾ ਕੇ ਲਾ ਲੇ ਕਰੋ ਵਾਲਾਂ ਨੂੰ।
ਮੈਂ ਤਾਂ ਉਹੀ ਹੱਥ ਲਾ ਕੇ ਲਾ ਲੈ ਕਰੋ, ਬਸ ਹਰੇ ਹੋ ਜਾਣੇ ਆ।
ਉਹ ਨਾ ਸਿਆਣੇ ਕਹਿੰਦੇ ਹੁੰਦੇ ਆ, ਕਿਸੇ
ਹਾਂ
ਹਾਂ
ਦੇ ਨਾ ਲੱਗਿਆ ਵਾ ਸੀਗਾ, ਸਾਡੀ ਨਾਨੀ ਹੁਣਾਂ ਕਹਿਣਾ ਵੀ ਤੁਸੀਂ ਇਹਨੂੰ ਹੱਥ ਲਾ ਕੇ ਆਪਣੇ ਵਾਲਾਂ ਨੂੰ ਨਾ ਲਾਇਓ, ਤੁਹਾਡੇ ਵਾਲ ਚਿੱਟੇ ਹੋ ਜਾਣੇ।
ਹਾਂ,
ਲੈ
ਮੈਂ ਨਹੀਂ ਕਦੇ ਵੀ ਸੁਣਿਆ ਇਹ ਜੀ ਗੱਲ ਦੀਦੀ ਕਹਿੰਦੇ ਆ।
ਮੈਂ ਸੋਚਣਾ ਕਿਤੇ ਸੱਚੀ ਲਾ ਕੇ ਦੇਖਾਂ, ਪਰ ਐ ਗਾਲਾਂ ਵੀ ਬਹੁਤ ਪੈਣੀਆਂ ਜਿਹਨੇ ਸੱਚੀ ਚਿੱਟੇ ਹੋ ਗਏ।
ਹਾਂ,
ਇੱਕੇ ਲਿਆਂਦਾ।
ਇੱਕ ਇਹ ਡੇਢ ਕਿੱਲੋ ਦੇ, ਸਵਾ ਕਿੱਲੋ ਦਾ, ਇੱਕ ਕਿਲੋ ਤਿੰਨ ਸੌ ਵੀਹ ਗ੍ਰਾਮ ਦਾ
ਆਲੂ ਉਲੂ ਪਾ ਕੇ ਬਣ ਜਾਣਾ।
ਆਲੂ ਪਾ ਕੇ ਬਣਾਉਣਾ ਈ।
ਕੋਈ ਨਾ ਪਰਸੋਂ
ਆਲੂ ਪਾ ਕੇ।
ਕੱਲੇ ਤਾਂ ਹੁਣ ਸਾਡੇ ਟੱਬਰ 'ਚ ਸਰਦਾ ਨਹੀਂ ਫਿਰ,
ਨੂੰ ਬਣਾਉਂਗੇ, ਇੱਕ ਹੋਰ ਲੈ ਆਇਓ।
ਲੈ ਮੰਮੀ ਲਵ you.
ਹੂੰ ਉਹ ਆ ਤਾਂ ਮੈਂ ਹੁਣ ਲੰਘਿਆ ਆਂਦਾ ਤਾਂ ਮੈਂ ਕਿਹਾ ਚੱਲ ਵੀ ਕੁਛ ਨਾ ਕੁਛ ਭਾਈ ਲੈ ਜੀਏ।
ਆਲੂ ਪਾਣੇ ਪੈਣੇ ਆ।
ਹੈਂ, ਹਾਂ, ਕਲੇਸ਼ ਤਾਂ ਮੈਂ ਕਿਹਾ ਸਾਰੀ।
ਵਧੀਆ ਲਿਆ ਆ ਵੀ ਤੈਨੂੰ ਫੇਰ ਭੇਜਣਾ ਅਸੀਂ ਦੁਬਾਰਾ ਸਬਜ਼ੀ ਨੂੰ, ਵੀ ਸਬਜ਼ੀ ਲੈ ਕੇ ਆ।
ਆ ਕਰੇਲੇ ਲਿਆਂਦੇ ਆ।
ਲਓ ਆ ਕਰੇਲੇ, ਮੰਮੀ ਕਰੇਲੇ ਕਿੱਕਣਾ ਬਣਾਉਣੇ, ਭਰ ਕੇ ਬਣਾਈ
ਵਧੀਆ।
ਨਹੀਂ, ਉਹ ਕਿਆ ਰੇਟ ਮਿਲੇ ਕਰੇਲੇ?
ਨਾ ਭਰ ਕੇ ਬਣਾਉਂਗੀ।
ਕਰੇਲੇ ਯਾਰ, ਪਤਾ ਨਹੀਂ ਕਿਆ ਰੇਟ ਤੇ ਟੋਟਲ ਤਿੰਨ ਸੌ ਤੀਹ ਰੁਪਈਆ ਬਣਾਇਆ ਤਾ ਬਾਈ ਨੇ। ਘੀਆ ਤੀ ਡੇਢ ਕਿੱਲੋ, ਡੇਢ ਕਿੱਲੋ ਦੇ ਕਰੀਬ ਆਹ ਇਹ ਕੱਦੂ ਆ, ਅੱਧਾ ਕਿੱਲੋ ਆਦਾ ਤੇ ਕਰੇਲੇ।
ਅੰਮੀ ਦੇਖੋ ਆ ਠੀਕ ਆ ਉਹ ਕਰੇਲੇ ਵੀ ਤਾਂ ਸੁਣ ਖਰਾਬ ਖਰੂਬ ਜੇ ਤਾਂ ਨੀ।
ਆਹੋ ਨਾ ਠੀਕ ਹੈ ਕਰੇਲੇ ਤਾਂ
ਫਿਰ ਤਾਂ ਬਣ ਜੂਗੇ ਭਰ ਕੇ।
ਪੱਕੜ ਪੱਕੜ ਨਹੀਂ ਹੈਗੇ ਮੰਮੀ ਇਹ, ਮੈਂ ਤਾਂ ਥੋੜੇ ਬੜੇ ਲੈ ਕੇ ਆਇਆ, ਮੈਂ ਕਿਹਾ ਚੱਲ ਭਰ ਕੇ ਬਣਾ ਲੂੰਗੇ ਹਨਾ।
ਭਰ ਕੇ ਹੀ ਬਣਨੇ ਹੁਣ, ਸੋਹਣੇ ਆ ਕਰੇਲੇ ਬੜੇ। ਠੀਕ ਹੈ ਫਿਰ, ਐਡੇ ਹੀ ਚਾਹੀਦੇ ਭਰ ਕੇ ਬਣਾਉਣੇ ਇਹਨੂੰ।
ਭਰ ਕੇ ਬਣਾਉਣੇ ਨੂੰ ਤਾਂ ਬੜੀ ਕਰੇਲੇ ਚਾਹੀਦੇ।
ਹਾਂ ਨਹੀਂ ਛੋਟੇ ਦਾ ਜੇ ਇੰਨਾ ਕੁ ਕਰੇਲਾ ਹੁੰਦਾ, ਉਹ ਇੰਨਾ ਕੁ ਹੋ ਜਾਂਦਾ ਪਿਚਕ ਕੇ, ਜਮਾ ਹੀ ਛੋਟਾ ਜਿਹਾ।
ਹੂੰ ਹਾਂ, ਆਹੋ ਜੇ ਭਰ ਕੇ।
ਜਾਨ ਨਿਕਲ ਜਾਂਦੀ ਆ ਉਹਦੀ।
ਆਹ ਕਰੇਲਾ ਆਏ ਆ, ਇਹਦੇ ਅੱਧੋ ਵਿੱਚ ਹੀ ਜਿਹੜਾ ਅੱਧਾ ਜਾਣੀ ਸੁੱਕ ਜਾਣਾ, ਇਹਦੇ ਵਿੱਚ ਤੋਤਾ ਹੋ ਜਾਣਾ, ਇਹ ਵੀ ਛੋਟਾ ਜਿਹਾ ਹੋ ਜਾਣਾ।
ਹਾਂ ਹਾਂ ਬਿਲਕੁਲ।
ਤਾਂ ਹੀ ਫਿਰ ਮੈਂ ਮੈਂ ਕਿਹਾ ਚੱਲ ਥੋੜੇ ਜਿਹੇ ਬੜੇ ਹੀ ਲੈ ਕੇ ਆ।
ਨਹੀਂ ਠੀਕ ਹੈ ਕਰੇਲੇ ਤਾਂ। ਹੁਣ ਭਰ ਕੇ ਬਣਾਉਣੇ ਕਿ ਚੀਰ ਕੇ ਬਣਾਉਣੇ ਆ?
ਨਾ ਨਾ, ਭਰ ਕੇ ਭਰ ਕੇ, ਚੀਰ ਕੇ ਨਹੀਂ ਸਵਾਦ ਲੱਗਦੇ ਜਮਾਂ ਹੀ।
ਹੂੰ।
ਨੂਰੂ, ਉਹ ਦੇਖ ਮਿੱਟੀ ਲੱਗੀ ਖਾ। ਉਰੇ ਆ ਜਾ,
ਜਿਹੜੀ ਚੀਜ਼ ਸਰੀਰ ਨੂੰ ਠੀਕ ਹੈ, ਉਹ ਸਾਨੂੰ ਸਵਾਦ ਨਹੀਂ ਲੱਗਦੀ,
ਉਰੇ ਆ, ਉਰੇ।
ਹਾਂ।
ਉਹ ਠੀਕ ਵੀ ਨਹੀਂ ਲੱਗਣੀ।
ਹੋਰ।
ਹੂੰ
ਜਿਹੜੀ ਖਰਾਬ ਕਰਦੀ ਹੈ, ਸਾਨੂੰ ਸਵਾਦ ਹੀ ਬਹੁਤ ਲੱਗਦੀ ਆ।
ਕੌੜੇ, ਉਹ ਕੌੜੀ ਲੱਗਣੀ ਆ।
ਉਹ ਨਹੀਂ, ਪਤਾ ਕਿਆ ਗੱਲ ਆ ਮੰਮੀ,
ਤੁਹਾਨੂੰ ਦੱਸਾਂ, ਅਸਲ ਮੁੱਲ ਕੱਟ ਕੇ ਖਾਣ ਦਾ ਹੈ, ਖਾ ਨਹੀਂ ਹੁੰਦੇ ਆਪਾਂ ਤੋਂ।
ਉਹ ਕੱਟ ਕੇ ਖਾਣ ਦਾ ਤਾਂ ਹੈਗਾ, ਉੱਕਣਾ ਕੌੜੇ ਲੱਗਦੇ।
ਕੌੜੇ ਲੱਗਦੇ ਨਾ, ਕੌੜੇ ਖਾਂਦੇ।
ਕੌੜ ਕੜਤਣ ਤੁਸੀਂ ਇਹ ਗੱਲ, ਇੱਕ ਸ਼ੂਗਰ ਪੇਸ਼ੈਂਟ ਉਹ ਜੂਸ ਵੀ ਪੀਂਦੇ ਆ, ਆਪਾਂ ਨੂੰ ਬੇਸ਼ੱਕ ਸ਼ੂਗਰ ਨਹੀਂ ਹੈਗੀ।
ਠੀਕ ਆ, ਉਹ ਤੇਰੀ ਗੱਲ ਮੈਂ ਸਮਝ
ਕਈ ਨਾਰਮਲ ਵੀ ਪੀਂਦੇ ਆ।
ਹਾਂ, ਆ ਦੇਖ ਲਓ, ਦੀਦੀ ਕਹਿੰਦੇ ਨਾਰਮਲ ਵੀ ਪੀਂਦੇ ਆ।
ਗਿਆ।
ਆਪਣੀ ਆਪਣੀ ਇੱਛਾ ਹੁੰਦੀ ਫਿਰ ਜਿੱਦਾਂ ਦੀ ਚੀਜ਼ ਕਿਸੇ ਨੂੰ ਵਧੀਆ ਲੱਗਦੀ ਆ।
ਹੂੰ
ਮਾਲਕ ਦੀ ਕਿਰਪਾ ਨਾਲ ਕਿਸੇ ਨੂੰ ਸ਼ੂਗਰ ਨਹੀਂ ਹੈਗੀ ਆਪਣੇ,
ਸਵਾਦ ਮੈਨੂੰ ਵੀ ਨਹੀਂ ਲੱਗਦੇ।
ਹਾਂ ਭਾਈ ਰੱਬ ਦੀ ਕਿਰਪਾ ਨਾਲ।
ਠੀਕ ਆ।
ਹਾਂ
ਜਾਂ ਜਾਂ ਬਾਕੀ ਅੱਗੇ ਵਾਲੀ ਜ਼ਿੰਦਗੀ ਦਾ ਪਤਾ ਨਹੀਂ
ਵੀ ਰਹੇ ਭਾਈ।
ਜੇ ਬਚਣਾ ਹੈ ਤਾਂ ਵੀ ਕੱਟ ਕੇ ਖਾਣੇ ਪੈਣੇ ਆ, ਜੇ ਬਚਣਾ ਹੈ ਵੀ ਕੜਤਣ ਕੜਤਣ ਨੂੰ ਮਾਰਦੀ ਆ।
ਕਾਤੇ। ਲੈ ਦੱਸ, ਇਹ ਕਿਆ ਗੱਲ ਬਣੀ?
ਹਾਂ
ਕੜੱਥਣ ਕੜੱਥਣ ਨੂੰ ਮਾਰਦੀ ਆ।
ਚਲੋ,
ਇਹ ਕੋਈ ਬਿਮਾਰੀ ਆ ਕੜੱਥਣ?
ਖੰਘ ਦੀ ਦਵਾਈ ਕੌੜੀ ਕਾਹਤੇ ਹੁੰਦੀ ਆ? ਮਿੱਠੀ ਲਿਆਇਆ ਕਰੋ। ਫੇਰ ਕਹਿੰਦੇ ਤੇ ਆਮ ਨਹੀਂ ਹੈ, ਥੋੜੀ ਜਿਹੀ ਕੌੜੀ ਚਾਹੀਦੀ ਆ।
ਉਹ ਦਵਾਈਆਂ, ਪਤਾ ਗੱਲ ਕਿਆ ਏ, ਪਤਾ ਗੱਲ ਕਿਆ ਏ, ਖੰਘ ਦੀ ਦਵਾਈ ਕੌੜੀ ਕਿੱਥੇ, ਮਿੱਠੀਆਂ ਵੀ ਆਉਂਦੀਆਂ।
ਤੇ ਮੈਂ ਤਾਂ ਕਹਿੰਦੀ ਆ ਵੀ ਮਿੱਠੀ ਨਾਲ ਖਾ।
ਗੱਲ ਦਵਾਈਆਂ ਦੀ ਤਾਂ ਆਪਾਂ ਤਾਂ ਕਰੀਏ ਜੇ ਕੋਈ ਬਿਮਾਰ ਹੋਵੇ। ਬਾਬੇ ਦੀ ਕਿਰਪਾ ਨਾਲ, ਮਾਲਕ ਦੀ ਕਿਰਪਾ ਨਾਲ ਸਾਰੇ ਰਾਜੀ ਖੁਸ਼ੀ ਆ।
ਆਹ ਵਿੱਚ ਵਿੱਚ ਸੋਹਣੇ ਕਰੇਲੇ ਬੜੇ ਬੜੇ ਆ ਲੈ।
ਹੈਂ ਹਾਂ, ਦੇਖ
ਆ ਦੇਖ ਲੈ,
ਕੱਲ ਨੂੰ ਤੇ ਪਰਸੋਂ ਨੂੰ ਫਿਰ
ਮੈਂ ਮਾਤਾ ਪਿਛਲੀ ਪਿਛਲੀ ਵਾਰ ਵਾਲੀ ਗੱਲ ਲੋ,
ਇੱਕ ਦੋ ਵਾਰੀ ਰਵਿੰਦਰ ਨਾਲ ਮੈਂ ਗਈ ਤੀ ਤਾਂ
ਨੋਟ ਕਰ ਲਈ ਨੇ।
ਮੈਂ ਪਿਛਲੀ ਵਾਰ ਨੋਟ ਕਰ ਲਈ। ਪਿਛਲੀ ਵਾਰ ਮੈਂ ਉਹ ਮੈਨੂੰ ਪਿਛਲੀ ਵਾਰ ਆਏ ਤਾਂ ਮੈਂ ਕਿਹਾ ਭਰ ਕੇ ਬਣਾਉਂਗੇ ਵੀ ਜੇ ਕਿਸੇ ਨੇ ਦੋ, ਅਗਲਾ ਦੋ ਲੈ ਲੂੰਗਾ, ਛੋਟੇ ਛੋਟੇ ਲਿਆਇਆ ਮੈਂ ਪਿਛਲੀ ਵਾਰ। ਮੈਂ ਕਿਹਾ ਭਰ ਕੇ ਬਣਾਉਣੇ, ਮੰਮੀ ਕਹਿੰਦੀ ਲੈ ਇਹ ਤਾਂ ਜੰਮੀ ਛੋਟੇ ਛੋਟੇ ਹੋ ਜਾਣੇ ਭਰ ਕੇ ਬਣਾਉਣੇ।
ਦਿਖਾਈ ਚੂਹੇ ਇੰਨੇ ਕਾ ਉਹ ਵਿੱਚ ਨੂੰ ਕੁਝ ਖਰਾਬ ਵੀ ਸੀਗੇ, ਫਿਰ ਕੱਟ ਕੇ
ਮੈਂ ਨਿੱਕੇ ਨਿੱਕੇ ਚੱਕ ਲਏ ਕਰੇਲੀਆਂ ਜਮੀ।
ਫੇਰ ਮੈਂ ਐਤਕੀ ਮੈਂ ਕਿਹਾ ਵੀ ਐਤਕੀ ਬੜੇ ਬੜੇ ਹੀ ਲੈ ਕੇ ਚੱਲਦੇ
ਬਣਾ ਤੇ। ਤੇ ਮੰਮੀ ਵੀ ਕਹਿੰਦੀ ਕਹਿੰਦੀ ਕੱਟ ਕੇ ਬਣਾ ਦੇ।
ਬੜੇ ਬੜੇ ਹੀ ਲੋਟ ਆ, ਬੜੇ ਬੜੇ ਠੀਕ ਰਹਿੰਦੇ ਆ ਇਹ, ਤਾਂ ਹੀ ਭਰ ਕੇ ਬਣਦੇ ਆ ਇਹ।
ਹਾਂ। ਤਾਂ ਤਾਂ ਹੀ ਫੇਰ।
ਮੈਂ ਮੈਂ ਤੈਨੂੰ ਦੱਸਾਂ, ਮੈਂ ਇਹ ਕਰੇਲੇ ਖਾਂਦੀ ਨਹੀਂ, ਮੈਂ ਕੇਵਲ ਮਸਾਲਾ ਖਾਂਦਾ, ਮੈਨੂੰ ਮਸਾਲਾ ਸਵਾਦ ਲੱਗਦਾ।
ਆਹੋ, ਮੈਂ ਇਹਦੇ ਕਰਕੇ ਨਹੀਂ ਤੇ ਮੰਗਾਈ ਬਹੁਤੇ, ਮੈਂ ਕਿਹਾ ਭਾਈ ਹਜੇ ਨਾ ਲੈਣੀ।
ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਮੈਨੂੰ ਤਾਂ
ਪਰ ਇਹ ਕਹਿੰਦੀ ਮੈਂ ਕਰੇਲਾ ਖਾਂਦੀ ਉਹ ਨਹੀਂ ਖਾਂਦੀ, ਉਹ
ਹਾਂ
ਮਸਾਲਾ ਹੀ ਸਵਾਦ ਲੱਗਦਾ।
ਮਸਾਲਾ ਏ ਉਹਦਾ
ਹਾਂ ਨੂਰੂ।
ਮੈਂ ਹੀ ਕਿਹਾ ਦੀਦੀ ਨੂੰ, ਮੈਂ ਮੈਨੂੰ ਮਸਾਲਾ ਜ਼ਿਆਦਾ ਦੇਈ।
ਗਠਿਆਂ ਦਾ।
ਹਾਂ,
ਤੇ ਮੈਂ ਫੇਰ ਠੀਕ ਹੈ, ਫੇਰ ਬਣਾ ਸਕਦੇ ਅਸੀਂ।
ਆ ਜਾ ਆ ਜਾ।
ਨਹੀਂ ਭਾਈ, ਇੱਕ ਬੰਦਾ ਨਾ ਖਾਵੇ, ਇੱਕ ਖਾਵੇ, ਫਿਰ ਜੀ ਵੀ ਨਹੀਂ ਕਰਦਾ
ਤੇ
ਆ ਮੇਰੇ ਹੁੰਦੇ ਕੋਈ ਟੈਨਸ਼ਨ ਨਾ
ਜੀ ਵੀ ਨਹੀਂ ਕਰ।
ਵੀ ਹਾਂ ਵੀ ਭਾਈ ਇਹ
ਲਿਆ ਕਰੋ
ਹੂੰ
ਨਹੀਂ ਖਾਂਦੀ ਹੈਗੀ, ਫਿਰ ਸਾਨੂੰ ਵੀ ਚੰਗਾ ਨੀ ਲੱਗਦਾ।
ਤੁਸੀਂ, ਪਪੀਤਾ ਬਬੂਤਾ ਲਿਆਇਆ ਕਰੋ ਦੀਦੀ ਰਾਂ ਨੂੰ। ਮੈਨੂੰ ਮੇਰਾ ਮੈਂ ਖਾਂਦੀ ਨਹੀਂ ਨਾ ਮੈਨੂੰ ਪਸੰਦ ਆ।
ਤੈਂ ਤਾਂ ਨਾਰੀਅਲ ਜੂਸ ਨਹੀਂ ਪੀਤਾ, ਉਦਣ ਲਿਆਂਦਾ ਵਾ।
ਇੱਕ ਦਿਨ ਨੂੰ ਸੁਣਾਈ ਜਾਣਾ ਬਸ। ਹੁਣ ਮਾਲਾ ਵੀ ਉਹੀ ਦੋ ਤਿੰਨ ਵਾਰੀ ਸੁਣਾਤਾ।
ਦੋ ਤਿੰਨ ਵਾਰ ਤਾਂ ਨਹੀਂ ਮੈਂ ਸੁਣਾਇਆ, ਇੱਕ ਵਾਰ ਹੀ ਸੁਣਾਇਆ ਤਾਂ।
ਇਹਨੇ ਪੀਤਾ, ਤੈਂ ਨੀ ਪੀਤਾ, ਇਹਨੇ ਪੀਤਾ।
ਇੱਕ ਇੱਕ ਚ ਤੁਸੀਂ ਨਹੀਂ ਪਾ ਕੇ ਦਿੱਤਾ ਮੈਨੂੰ, ਉਹ ਨਹੀਂ ਦੱਸਦੇ, ਉਹ ਵੀ ਪੀਤਾ ਮੈਂ। ਮੈਨੂੰ ਪਤਾ ਨਹੀਂ ਕਾਹਤੇ ਮੈਨੂੰ ਸ਼ੀਰਾ ਹੀ ਬਹੁਤ ਲੱਗਿਆ, ਮੰਗਾਏ ਤਾਂ ਮੈਂ ਹੀ ਤੇ
ਚੱਲ ਕੋਈ ਨਾ।
ਇਹ ਜਿਹੜਾ ਕਿਸੇ ਨੇ ਖੈਰੂ ਬਣਾਇਆ ਉਹ ਇੰਨਾ ਖੱਟਾ, ਉਹ ਇਹਨੂੰ ਮਿੱਠਾ ਲੱਗਿਆ। ਉਧਰ ਅਸੀਂ ਰਾਤੇ ਬੁਆ ਦਾ ਪਿਆਜ਼ਾਂ ਵਾਲਾ ਦਹੀਂ ਬਣਾਇਆ, ਉਹ ਮਿੱਠਾ, ਉਹ ਇਹਨੂੰ ਖੱਟਾ ਲੱਗਿਆ।
ਪਤਾ ਨਹੀਂ ਹੁਣ ਮੈਂ ਕਿਆ ਕਹਾਂ।
ਜਸਮੀਨ ਉਹ ਜਸਮੀਨ ਉਹਦੇ ਵਿੱਚ ਤਾਂ ਉਹ ਤਾਂ ਕਿੱਥੇ ਸਖੋਪਾ ਕਿੱਥੇ ਮਿੱਠਾ ਹੁੰਦਾ ਹੈ।
ਖੋਪੇ ਨਾਰੀਅਲ ਪਾਣੀ।
ਨਾਰੀਅਲ।
ਨਾਰੀਅਲ ਪਾਣੀ।
ਉਹ ਮੈਂ ਮੈਂ ਕਹਿੰਦੀ ਵੀ ਅੱਗੇ ਪੀਂਦੀ ਅੱਗੇ ਠੀਕ ਲੱਗਦਾ ਵੀ ਇਸ ਵਾਰੀ ਸ਼ੀਰਾ ਬਹੁਤ ਲੱਗਿਆ, ਪਤਾ ਨਹੀਂ ਕਾਹਤੇ।
ਉਹ ਕਿੱਥੇ? ਹਾਂ। ਹੂੰ, ਮਿੱਠਾ ਲੱਗ, ਤੂੰ ਪਤਾ ਮਿੱਠਾ ਖਾਂਦੀ ਆ, ਤੂੰ ਮਿੱਠਾ ਖਾਂਦੀ ਰਹੀ ਤਾਂ ਲੱਗਿਆ ਤੈਨੂੰ।
ਨਾਲੇ ਇਹਦੇ ਚ ਕਿਹੜਾ ਟੇਸਟ ਹੁੰਦਾ ਕੋਈ ਪਤਾ ਨਹੀਂ। ਹੋ ਸਕਦਾ, ਹੋ ਸਕਦਾ ਮੰਮੀ, ਹੋ ਸਕਦਾ।
ਉਹ
ਪਾਪਾ ਜੀ, ਪਤੀਸੇ ਦੀ ਬਰਫੀ ਖਤਮ ਹੋ ਗਈ, ਹੋਰ ਲਿਆ ਦਿਓ।
ਉਹ ਤੈਨੂੰ ਦੂਜਾ ਉਹ ਠੀਕ ਆਇਆ, ਤੈਨੂੰ ਸ਼ੂਗਰ ਵਾਲਾ ਟੈਸਟ ਠੀਕ
ਲੈ
ਹਾਂ, ਉਹ ਤਾਂ ਨਾਰਮਲ ਆਏ ਵੇ
ਆਇਆ? ਮੰਮੀ
ਖਤਮ ਹੋ ਗਈ ਕਿ
ਸਾਰੇ।
ਪਰਹੇਜ
ਹੈਗੀ ਅਜੇ?
ਖਤਮ ਹੋ ਗਈ, ਦੋ ਪੀਸ ਰਹਿ ਗਏ।
ਰੱਖੀ ਆਪਣਾ, ਕਿਉਂਕਿ ਪ੍ਰੈਗਨੈਂਸੀ ਚ ਚਾਂਸ ਹੁੰਦੇ ਹੋਣੇ ਦੇ
ਅੱਛਾ। ਕਿਆ?
ਕਾਹਦੇ?
ਸ਼ੂਗਰ ਹੋਣ ਸ਼ੂਗਰ ਹੋਣ ਦੇ ਚਾਂਸਸ ਹੁੰਦੇ ਆ।
ਸ਼ੂਗਰ ਦੇ।
ਲੈ
ਹੋਰ ਕਿਆ।
ਬਿੰਦੇ, ਹੁਣ ਤਾਂ ਨਵਾਂ ਨਵਾਂ ਅੱਧਾ ਆ ਗਿਆ।
ਫੇ ਫਿਰ ਐਂ ਕਰ ਹੈ,
ਨਵਾਂ ਅੱਧਾ ਆ ਗਿਆ ਹੁਣ ਤਾਂ।
ਇਹ ਪੁਰਾਣਾ ਏ।
ਹਾਂ।
ਆ ਗਿਆ ਨਵਾਂ ਮੰਮੀ, ਉਹ ਆਇਆ ਸੀਗਾ, ਲਿਆਂਦਾ ਵਾ ਤਾਂ ਸੀਗਾ, ਇੱਕ ਦਿਨ ਚੰਗਾ ਨਹੀਂ।
ਹੈ ਤਾਂ ਇਹ ਵੀ ਉਹ ਜਣੀ ਹੈ, ਜ਼ਿਆਦਾ ਉਹ ਨਹੀਂ ਨਵਾਂ ਹੈਗਾ।
ਹਮ
ਉਹ ਤਾਂ ਨਵਾਂ ਤਾਂ ਪਾਪਾ ਲਿਆਇਆ ਦਾ ਐ ਨਵਾਂ ਤਾਂ ਕੱਚਾ ਕੱਚਾ ਜਿਹਾ।
ਹਮ, ਹੈਗਾ ਉਹ।
ਉਹ ਮੰਮੀ ਮੈਨੂੰ ਉਹ ਲੱਗਦਾ ਇਹਨਾਂ ਨੇ ਉੱਪਰ ਤੇ ਕ- ਉਹ ਕਰਿਆ ਵਾ ਹੁੰਦਾ, ਉਹ ਰਗੜਿਆ ਵਾ ਹੁੰਦਾ ਬਸ।
ਨਹੀਂ ਨਹੀਂ,
ਹਾਂ,
ਉਹ ਨਵਾਂ ਹੁੰਦਾ, ਨਵਾਂ ਹੁੰਦਾ, ਨਵੇਂ ਦੀ ਪਛਾਣ ਹੁੰਦੀ ਆ।
ਨਵਾਂ ਹੀ ਹੁੰਦਾ ਉਹ।
ਨਵਾਂ ਨਵਾਂ ਤਾਂ ਮੈਨੂੰ ਲੱਗਦਾ ਸਗੋਂ ਸਸਤਾ ਇਹਦੇ ਨਾਲੋਂ,
ਅੱਧਾ ਆ ਗਿਆ, ਉਹਦੇ ਵਿੱਚ ਨਾ ਬਹੁਤਾ ਕੱਟਣਾ ਸੌਖਾ ਉਹ।
ਉਹ ਸਗੋਂ ਇਹਦੇ ਨਾਲੋਂ ਸਸਤਾ ਏ।
ਹਾਂ, ਸਸਤਾ ਵੀ ਹੈ, ਕੱਟਣਾ ਵੀ ਸੌਖਾ।
ਹੂੰ, ਚੱਲ ਮੈਨੂੰ ਤਾਂ ਕੁਛ ਨਹੀਂ, ਮੈਂ ਤਾਂ ਉਹ ਲਿਆਈ ਕਰੂੰਗਾ ਗਾਹਾਂ ਨੂੰ, ਮੈਨੂੰ ਤਾਂ
ਵੈਸੇ ਅਦਰਕ ਹੈਗਾ ਸੀਗਾ, ਲਿਆਉਣਾ ਨਹੀਂ ਸੀਗਾ।
ਚੱਲ ਇਹ ਕਿਹੜਾ ਖਰਾਬ ਹੁੰਦਾ।
ਚੱਲ ਹੁਣ ਇਹ ਕਿਆ ਵਿਗੜਦਾ।
ਹੂੰ।
ਮਿਰਚਾਂ ਨਹੀਂ ਹੈਗੀਆਂ ਬਸ।
ਨਹੀਂ ਕਰਦਾ ਹੁਣ ਫਿਰ ਕਿਆ, ਮਿਰਚਾਂ ਦਾ ਖੇਤਾਂ ਚ ਤੋੜ ਲਿਆਉਣੀਆਂ ਫਿਰ।
ਪਰ ਮਿਰਚਾਂ ਮੈਂ
ਮਿਰਚਾਂ ਆਪਣੇ ਵਾਲਾ ਬੂਟੇ ਪਰ ਹੈ ਨਹੀਂ ਉਹਦੇ ਪਰ।
ਤੋੜ ਲਿਆ ਮੈਂ ਜਦੇ।
ਤੋੜ ਲਿਆ ਕੱਲ, ਇਹ ਚ ਹੈਗੀਆਂ ਤਾਂ ਜਿਹੜੇ ਉੱਥੇ ਤੇ ਲਿਆਂਦੇ ਤੂੰ ਹੈਗੀ ਮਿਰਚਾਂ, ਉਹ ਪਾ ਲਿਆ ਜੀ।
ਹੂੰ, ਲੈ ਆਣੀ ਉੱਧਰ ਖੇਤਾਂ ਚ ਤੋੜ ਲਿਆਉਣੀ
ਹੂੰ।
ਹੂੰ।
ਅੱਗੇ ਖੇਤਾਂ ਚ।
ਉੱਧਰ ਤੋਂ
ਚਲੋ ਭਾਈ ਹੁਣ ਮੈਂ ਵੀ ਚੋਵਾਂ ਡੰਗਰ ਹੈਂ, ਸੌਦਿਆਂ ਦਾ ਵੀ ਕਰਦੇ ਆ ਤੁਹਾਡਾ ਦਾ ਹੱਲ।
ਸੌਦੇ, ਸਿਲੰਡਰ, ਦੋਵੇਂ ਚੀਜ਼ਾਂ
ਲੈ
ਦੋਹੇ ਕੰਮ ਹੋਣੇ ਆ ਹੁਣ, ਸਿਲੰਡਰ ਵੀ ਹੋਣਾ ਭਰਾ ਹੋਣਾ, ਸੌਦੇ ਵੀ ਲਿਆ ਹੋਣੇ ਆ,
ਇੰਪੋਰਟੈਂਟ, ਜ਼ਰੂਰੀ।
ਹੂੰ
ਦੋਹੇ ਚੀਜ਼ਾਂ ਜ਼ਰੂਰੀ ਆ।
ਸੱਚੀ ਗੱਲ ਹੈ ਇਹ, ਕੋਈ ਮਜ਼ਾਕ ਨਹੀਂ।
ਉਦਣ ਰੋਟੀ ਬਣਾਉਂਦੇ ਬਣਾਉਂਦੇ ਸਿਲੰਡਰ ਪੁੱਛੇ ਰਿਹਾ, ਉਦਣ ਤਾਂ ਮੈਂ ਮੰਗ ਲਿਆ, ਹੁਣ ਨਹੀਂ ਮੈਂ ਮੰਗਣਾ
ਹੂੰ ਹੂੰ
ਇਹਨਾਂ ਨੂੰ ਕੀ ਫਰਕ ਹੈ, ਤਾਂ ਫੇਰ ਆਪਣੀ ਮੌਜ ਨਾਲ ਆਏ ਆ ਦੀਦੀ ਦਸ ਵਜੇ, ਸਾਢੇ ਦਸ।
ਸਿਲੰਡਰ ਘਰਾਂ ਪਹੁੰਚਾਤਾ ਤਾ ਫੇਰ ਆਏ ਆ।
ਸਿਲੰਡਰ।
ਸਿਲੰਡਰ ਪੰਜ
ਤੁਸੀਂ ਥੋੜੀ ਨਾ ਲਿਆਏ ਸੀਗੇ ਸਿਲੰਡਰ, ਤਾਂ ਕੋਈ ਹੋਰ ਛੱਡ ਕੇ ਗਿਆ ਸੀ।
ਫੇਰ ਜਿੱਦਾਂ ਮਰਜੀ ਫੋਨ ਤਾਂ ਅਸੀਂ ਉਹ ਕਰਿਆ, ਫੋਨ ਕਰਕੇ ਤੁਹਾਨੂੰ ਸਿਲੰਡਰ ਪਹੁੰਚਾ
ਕਹਿੰਦੇ ਮੈਂ ਭਾਈ ਨੂੰ ਫੋਨ ਕਰਿਆ, ਕਹਿੰਦੇ ਮੈਂ ਭਾਈ ਨੂੰ ਫੋਨ ਕਰਿਆ ਤਾਂ ਵੀ ਛੱਡ ਜਾ।
ਹਾਂ, ਤਾਂ ਗੁੱਸਾ।
ਸਿਲੰਡਰ ਤੁਹਾਨੂੰ ਪਹੁੰਚਾਤਾ।
ਕੀ ਨੇ?
ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਇਹਨਾਂ ਦਾ ਭਾਈ ਹੱਲ ਕਰਨਾ ਪੈਣਾ ਹੈਂ ਸਲ ਸਿਲੰਡਰ ਵਾਲਾ ਸੌਦਿਆਂ ਦਾ।
ਬਾਏ ਬਾਏ, ਦੇਖਦੇ ਹਾਂ ਹੁਣ ਕਦ ਤੱਕ ਚੀਜ਼ ਆਉਂਦੀ ਹੈ ਜੀ।